ਜੈਕਾਰਾ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਕਾ। ਬੋਲ ਸਾਚੇ ਦਰਬਾਰ ਕੀ ਜੈ। ਸ਼ੰਕਰ ਭਗਵਾਨ ਕੀ ਜੈ। ਹਰ ਹਰ ਮਹਾਦੇਵ। ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਮੰਡੇ ਵਾਲੇ ਆ, ਮੰਡੇ ਵਾਲੇ ਤਾਂ ਖਾਣੇ ਆ।
ਉਹ ਨਹੀਂ ਜਾਇਆ ਜਾਣਾ।
ਉਧਰੋਂ ਨਿਕਲਦੇ ਪਰਲੇ ਪਾਸੇ ਉੱਧਰੋਂ ਐਨ ਹੋ।
ਅੱਜ ਪੱਠਿਆਂ ਦੀ ਸੇਵਾ ਆਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਬੋਲੀਏ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਜੈ।
ਤੋ ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਜਿਹੜਾ ਪੂਰਾ ਇਲਾਕਾ ਵਾ ਜੀ, ਹੜ੍ਹਾਂ ਦੇ ਨਾਲ ਪ੍ਰਭਾਵਿਤ ਹੈ ਤੇ ਗੁਰੂ ਮਹਾਰਾਜ ਸ਼੍ਰੀ ਰਾਮ ਸੁੰਦਰ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਇਹ ਪੱਠਿਆਂ ਦੀ ਜਿਹੜੀ ਟਰਾਲੀ ਆ, ਇਹ ਸ਼ਿਵ ਮੰਦਿਰ ਦੇ ਵਿੱਚ ਵੀ ਲਿਆਂਦੀ ਗਈ ਹੈ, ਕਿਉਂਕਿ ਇੱਥੇ ਵੀ ਜਿਹੜੀਆਂ ਸਮਾਧੀ ਵਾਲੀਆਂ ਗਊਆਂ ਨੇ, ਉਹ ਇੱਥੇ ਆਈਆਂ ਦੀਆਂ ਨੇ। ਤੇ ਇਸ ਤੋਂ ਬਾਅਦ ਇਹ ਜਿਹੜਾ ਹੁਣ ਪੱਠੇ ਨੇ, ਇਹ ਜਿਹੜੀ ਸਰਕਾਰੀ ਗਊਸ਼ਾਲਾ ਵਾ, ਉੱਥੋਂ ਦਾ ਵੀ ਪਤਾ ਲੱਗਾ ਸੀ ਕਿ ਚਾਰੇ ਦੀ ਕਾਫੀ ਉੱਥੇ ਜ਼ਰੂਰਤ ਹੈ। ਇਸ ਕਰਕੇ ਹੁਣ ਬਾਕੀ ਜਿਹੜੇ ਪੱਠੇ ਨੇ, ਇਹ ਸਰਕਾਰੀ ਗਊਸ਼ਾਲਾ ਦੇ ਵਿੱਚ, ਜਿੱਥੇ ਬੇਸਹਾਰਾ ਗਊਆਂ ਨੇ। ਤੇ ਅਸੀਂ ਸਭ ਸੰਗਤਾਂ ਨੂੰ, ਇਲਾਕੇ ਦੀਆਂ ਨੂੰ ਵੀ ਬੇਨਤੀ ਕਰਾਂਗੇ ਕਿ ਜਿੰਨਾ ਵੀ ਹੋ ਸਕਦਾ ਏ, ਇਹਨਾਂ ਬੇਸਹਾਰਾ ਗਊਆਂ ਦੇ ਵਾਸਤੇ, ਜਿਹੜੀਆਂ ਸਰਕਾਰੀ ਗਊਸ਼ਾਲਾ ਦੇ ਵਿੱਚ ਗਊਆਂ ਨੇ, ਇਹਨਾਂ ਵਾਸਤੇ ਥੋੜਾ ਬਹੁਤਾ ਜਿੰਨੀ ਵੀ ਸੇਵਾ ਕਰ ਸਕਦੇ ਹੋ, ਸਾਰੇ ਜ਼ਰੂਰ ਕਰੋ ਜੀ। ਬੋਲੀਏ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਕੀ
ਜੈ।